ਦੋਸਤੋ, ਬੜੇ ਸਮੇਂ ਪਹਿਲਾਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਅਮਿਤ ਨਾਮ ਦਾ ਇੱਕ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਉਸ ਦਾ ਪਰਿਵਾਰ ਆਰਥਿਕ ਤੰਗੀ ਨਾਲ ਜੂਝ ਰਿਹਾ ਸੀ, ਪਰ ਅਮਿਤ ਦੇ ਸੁਪਨੇ ਵੱਡੇ ਸਨ। ਅਮਿਤ ਦੇ ਮਾਤਾ-ਪਿਤਾ ਨੇ ਖੇਤਾਂ ਵਿੱਚ ਮਜ਼ਦੂਰੀ ਅਤੇ ਛੋਟੇ-ਛੋਟੇ ਕੰਮ ਕਰਕੇ ਉਸ ਨੂੰ ਪੜ੍ਹਾਇਆ। ਉਹਨਾਂ ਦਾ ਮੰਨਣਾ ਸੀ ਕਿ ਸਿੱਖਿਆ ਹੀ ਗਰੀਬੀ ਦੇ ਦਲਦਲ 'ਚੋਂ ਬਾਹਰ ਨਿਕਾਲਣ ਦਾ ਇੱਕਮਾਤਰ ਰਸਤਾ ਹੈ। ਅਮਿਤ ਦੀ ਭੈਣ ਪੂਜਾ, ਜੋ ਸਿਰਫ 18 ਸਾਲ ਦੀ ਸੀ, ਪੈਸਿਆਂ ਦੀ ਕਮੀ ਕਾਰਨ ਉਸ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਸੀ। ਉਸ ਨੇ ਆਪਣੇ ਸੁਪਨਿਆਂ ਨੂੰ ਤਿਆਗ ਦਿੱਤਾ ਸੀ, ਪਰ ਉਸ ਨੂੰ ਇਸ ਗੱਲ ਦਾ ਮਾਣ ਸੀ ਕਿ ਉਸ ਦਾ ਭਰਾ ਪੜ੍ਹ ਲਿਖ ਕੇ ਉਹਨਾਂ ਦੀ ਜ਼ਿੰਦਗੀ ਵਧੀਆ ਬਣਾਏਗਾ। ਅਮਿਤ ਖੁਦ ਵੀ ਆਪਣੇ ਪਰਿਵਾਰ ਦੇ ਤਿਆਗ ਨਾਲ ਵਾਕਫ ਸੀ। ਉਹ ਅਕਸਰ ਸੋਚਦਾ ਸੀ ਕਿ ਮਾਂ ਤੇ ਪਿਤਾ ਜੀ ਨੇ ਮੇਰੀ ਪੜ੍ਹਾਈ ਲਈ ਕਿੰਨੀ ਮੁਸ਼ਕਿਲਾਂ ਝੱਲੀਆਂ। ਪੂਜਾ ਨੇ ਵੀ ਆਪਣੇ ਸੁਪਨਿਆਂ ਨੂੰ ਦਬਾ ਦਿੱਤਾ। ਮੈਨੂੰ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਨਾ ਹੈ। ਮੈਨੂੰ ਅਜਿਹਾ ਕੰਮ ਕਰਨਾ ਹੈ ਜਿਸ ਨਾਲ ਮੈਂ ਉਹਨਾਂ ਦਾ ਸਿਰ ਮਾਣ ਨਾਲ ਉੱਚਾ ਕਰ ਸਕਾਂ। ਪਰ ਅਮਿਤ ਦੇ ਮਨ ਵਿੱਚ ਅਕਸਰ ਸਵਾਲ ਉੱਠਦੇ ਸਨ, ਕੀ ਸਿਰਫ ਪੜ੍ਹਾਈ ਕਰਨਾ ਹੀ ਕਾਫੀ ਹੈ? ਕੀ ਮੇਰੇ ਕੋਲ ਅਜਿਹਾ ਹੁਨਰ ਹੈ ਜੋ ਮੈਨੂੰ ਦੂਜਿਆਂ ਤੋਂ ਵੱਖਰਾ ਬਣਾਏ? ਅਤੇ ਜੇ ਨਹੀਂ, ਤਾਂ ਮੈਂ ਆਪਣੇ ਸੁਪਨਿਆਂ ਨੂੰ ਕਿਵੇਂ ਸਾਕਾਰ ਕਰਾਂਗਾ? ਇਹ ਸੋਚ ਉਸ ਦੇ ਮਨ ਵਿੱਚ ਦਵੰਦ ਪੈਦਾ ਕਰਦੀ ਹੈ। ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਿਤ ਰਹਿੰਦਾ ਸੀ, ਪਰ ਅੰਦਰੋਂ ਉਸ ਨੂੰ ਉਮੀਦ ਵੀ ਸੀ ਕਿ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਅਮਿਤ ਨੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪਿੰਡ ਵਿੱਚ ਨੌਕਰੀ ਦੀ ਤਲਾਸ਼ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਉਹ ਪਿੰਡ ਦੇ ਗੋਦਾਮ ਵਿੱਚ ਗਿਆ, ਜਿੱਥੇ ਮਜ਼ਦੂਰੀ ਦਾ ਕੰਮ ਮਿਲਦਾ ਸੀ, ਪਰ ਉੱਥੇ ਦੀ ਤਨਖਾਹ ਇੰਨੀ ਘੱਟ ਸੀ ਕਿ ਉਸ ਨਾਲ ਪਰਿਵਾਰ ਦਾ ਪੇਟ ਬੜੀ ਮੁਸ਼ਕਿਲ ਨਾਲ ਭਰਦਾ ਸੀ। ਉਸ ਨੇ ਸੋਚਿਆ, ਜੇ ਮੈਂ ਇਹ ਨੌਕਰੀ ਕਰਾਂਗਾ ਤੇ ਮਾਂ ਪਿਤਾ ਜੀ ਲਈ ਘਰ ਬਣਾਉਣਾ ਤੇ ਪੂਜਾ ਦੀ ਸ਼ਾਦੀ ਦੇ ਸੁਪਨੇ ਪੂਰਾ ਕਰਨਾ ਤਾਂ ਦੂਰ, ਮੈਂ ਆਪਣੇ ਖਰਚੇ ਵੀ ਨਹੀਂ ਕੱਢ ਪਾਵਾਂਗਾ। ਉਸ ਨੇ ਉਹ ਨੌਕਰੀ ਛੱਡ ਦਿੱਤੀ ਅਤੇ ਅੱਗੇ ਵਧ ਗਿਆ। ਇਸ ਤੋਂ ਬਾਅਦ ਅਮਿਤ ਨੇ ਨੇੜਲੇ ਕਸਬੇ ਦਾ ਰੁਖ ਕੀਤਾ। ਉੱਥੇ ਕਈ ਫੈਕਟਰੀਆਂ ਵਿੱਚ ਕੰਮ ਦੀ ਤਲਾਸ਼ ਕੀਤੀ, ਪਰ ਹਰ ਜਗ੍ਹਾ ਉਸ ਨੂੰ ਨਿਰਾਸ਼ਾ ਹੀ ਮਿਲੀ। ਜਿੱਥੇ ਵੀ ਉਹ ਕੰਮ ਵੇਖਣ ਜਾਂਦਾ, ਜਾਂ ਤਾਂ ਤਨਖਾਹ ਬੜੀ ਘੱਟ ਹੁੰਦੀ ਜਾਂ ਉਸ ਦੇ ਲਈ ਕੋਈ ਕੰਮ ਹੀ ਨਹੀਂ ਹੁੰਦਾ। ਜਦੋਂ ਵੀ ਉਹ ਅਸਫਲ ਹੋ ਕੇ ਵਾਪਿਸ ਆਉਂਦਾ, ਉਸ ਦੀਆਂ ਉਮੀਦਾਂ ਹੋਰ ਟੁੱਟ ਜਾਂਦੀਆਂ। ਉਹ ਸੋਚਦਾ ਕਿ ਮੇਰੀ ਮਿਹਨਤ ਤੇ ਪੜ੍ਹਾਈ ਬੇਕਾਰ ਗਈ।
ਕੀ ਮੇਰੀ ਕਿਸਮਤ ਵਿੱਚ ਕੋਈ ਵੀ ਚੰਗੀ ਚੀਜ਼ ਨਹੀਂ ਲਿਖੀ? ਦਿਨ ਲੰਘਦੇ ਗਏ ਅਤੇ ਅਮਿਤ ਦੀ ਹਤਾਸ਼ਾ ਵੱਧਦੀ ਗਈ। ਉਸ ਦੇ ਮਨ ਵਿੱਚ ਸਵਾਲਾਂ ਦਾ ਸੈਲਾਬ ਉੱਠਦਾ, ਕੀ ਮੇਰੇ ਫੈਸਲੇ ਗਲਤ ਹਨ? ਕੀ ਮੈਨੂੰ ਉਸੇ ਗੋਦਾਮ ਵਿੱਚ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਸੀ? ਪਰ ਫਿਰ ਉਹ ਸੋਚਦਾ ਹੈ, ਜੇ ਮੈਂ ਛੋਟਾ ਸੋਚਾਂਗਾ ਤਾਂ ਵੱਡਾ ਹਾਸਿਲ ਕਿਵੇਂ ਹੋਵੇਗਾ? ਇੱਕ ਦਿਨ ਅਮਿਤ ਇੱਕ ਫੈਕਟਰੀ ਵਿੱਚ ਨੌਕਰੀ ਮੰਗਣ ਗਿਆ, ਪਰ ਉੱਥੇ ਵੀ ਉਸ ਨੂੰ ਨਿਰਾਸ਼ਾ ਹੀ ਮਿਲੀ। ਥੱਕਿਆ ਹੋਇਆ ਅਤੇ ਗਹਿਰੇ ਵਿਚਾਰਾਂ ਵਿੱਚ ਡੁੱਬਿਆ ਅਮਿਤ ਵਾਪਿਸ ਪਿੰਡ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਇੱਕ ਪੁਰਾਣੇ ਬਰਗਦ ਦੇ ਦਰੱਖਤ ਹੇਠ ਇੱਕ ਸਾਧੂ ਧਿਆਨ ਮਗਨ ਬੈਠੇ ਸਨ। ਸਾਧੂ ਨੇ ਦੂਰ ਤੋਂ ਅਮਿਤ ਨੂੰ ਆਉਂਦੇ ਦੇਖਿਆ ਅਤੇ ਉਸ ਦੀਆਂ ਪਰੇਸ਼ਾਨੀਆਂ ਨੂੰ ਸਮਝ ਲਿਆ। ਜਿਵੇਂ ਹੀ ਅਮਿਤ ਉਹਨਾਂ ਦੇ ਕੋਲੋਂ ਹੋ ਕੇ ਗੁਜ਼ਰਿਆ, ਸਾਧੂ ਨੇ ਉਸ ਨੂੰ ਆਵਾਜ਼ ਦਿੱਤੀ, "ਬੇਟਾ, ਤੂੰ ਇੰਨਾ ਉਦਾਸ ਕਿਉਂ ਲੱਗ ਰਿਹਾ ਹੈ?" ਅਮਿਤ ਇਹ ਗੱਲ ਸੁਣ ਕੇ ਰੁਕ ਗਿਆ। ਉਸਨੇ ਮੁੜ ਕੇ ਦੇਖਿਆ ਅਤੇ ਥੋੜ੍ਹੇ ਗੁੱਸੇ ਵਿੱਚ ਕਿਹਾ, "ਤੁਸੀਂ ਕਿਉਂ ਪੁੱਛ ਰਹੇ ਹੋ? ਮੇਰੀਆਂ ਸਮੱਸਿਆਵਾਂ ਦਾ ਹੱਲ ਤਾਂ ਰੱਬ ਕੋਲ ਵੀ ਨਹੀਂ ਹੈ।" ਸਾਧੂ ਮੁਸਕਰਾਏ ਅਤੇ ਕਿਹਾ, "ਰੱਬ ਨੇ ਮੈਨੂੰ ਇੱਥੇ ਤੇਰਾ ਰਾਹ ਦੱਸਣ ਲਈ ਭੇਜਿਆ ਹੈ। ਆ, ਮੇਰੇ ਕੋਲ ਬੈਠ ਅਤੇ ਆਪਣੀ ਪਰੇਸ਼ਾਨੀ ਦੱਸ।" ਅਮਿਤ ਥੋੜ੍ਹਾ ਹਿਚਕ ਨਾਲ ਸਾਧੂ ਦੇ ਕੋਲ ਬੈਠ ਗਿਆ। ਉਸ ਨੇ ਉਹਨਾਂ ਨੂੰ ਆਪਣੀ ਪੂਰੀ ਕਹਾਣੀ ਸੁਣਾਈ, ਕਿਵੇਂ ਉਸ ਦੇ ਮਾਤਾ-ਪਿਤਾ ਨੇ ਤਿਆਗ ਕੀਤਾ, ਕਿਵੇਂ ਉਸ ਦੀ ਭੈਣ ਨੇ ਆਪਣੇ ਸੁਪਨਿਆਂ ਨੂੰ ਛੱਡ ਦਿੱਤਾ, ਕਿਵੇਂ ਉਹ ਆਪਣੇ ਪਰਿਵਾਰ ਨੂੰ ਇੱਕ ਵਧੀਆ ਜੀਵਨ ਦੇਣਾ ਚਾਹੁੰਦਾ ਸੀ। ਉਸ ਨੇ ਆਪਣੀਆਂ ਸਾਰੀਆਂ ਅਸਫਲਤਾਵਾਂ ਸਾਧੂ ਦੇ ਸਾਹਮਣੇ ਰੱਖ ਦਿੱਤੀਆਂ। ਸਾਧੂ ਨੇ ਉਸ ਦੀ ਗੱਲ ਸੁਣ ਕੇ ਕਿਹਾ, "ਬੇਟਾ, ਰੱਬ ਸਭ ਤੋਂ ਪਹਿਲਾਂ ਉਹਨਾਂ ਦਾ ਇਮਤਿਹਾਨ ਲੈਂਦਾ ਹੈ ਜਿਨ੍ਹਾਂ ਦੇ ਸੁਪਨੇ ਵੱਡੇ ਹੁੰਦੇ ਹਨ, ਪਰ ਸੁਪਨਿਆਂ ਨੂੰ ਪੂਰਾ ਕਰਨ ਲਈ ਧੀਰਜ ਅਤੇ ਸਹੀ ਦਿਸ਼ਾ ਵਿੱਚ ਮਿਹਨਤ ਕਰਨਾ ਜ਼ਰੂਰੀ ਹੈ। ਤੂੰ ਆਪਣੀਆਂ ਅਸਫਲਤਾਵਾਂ ਨੂੰ ਇੰਨੇ ਬੁਰੀ ਤਰ੍ਹਾਂ ਕਿਉਂ ਲੈਂਦਾ ਹੈ? ਅਸਫਲਤਾ ਹੀ ਸਫਲਤਾ ਦਾ ਪਹਿਲਾ ਕਦਮ ਹੈ।" ਅਮਿਤ ਨੇ ਉਲਝਣ ਵਿੱਚ ਪੁੱਛਿਆ, "ਪਰ ਮੈਂ ਕਿੱਥੇ ਜਾਵਾਂ? ਕੀ ਕਰਾਂ? ਮੇਰੇ ਕੋਲ ਕੋਈ ਦਿਸ਼ਾ ਨਹੀਂ ਹੈ।" ਸਾਧੂ ਨੇ ਸਮਝਾਇਆ, "ਜੇ ਅੱਜ ਤੈਨੂੰ ਘੱਟ ਤਨਖਾਹ ਵਾਲੀ ਨੌਕਰੀ ਮਿਲ ਰਹੀ ਹੈ ਤਾਂ ਉਹ ਸਵੀਕਾਰ ਕਰ। ਹਰ ਛੋਟਾ ਕਦਮ ਤੈਨੂੰ ਮੰਜ਼ਿਲ ਦੇ ਕਰੀਬ ਲੈ ਕੇ ਜਾਵੇਗਾ। ਯਾਦ ਰੱਖ, ਕਿਸੇ ਵੀ ਮੰਜ਼ਿਲ ਤੇ ਪਹੁੰਚਣ ਲਈ ਪਹਿਲਾ ਕਦਮ ਚੁੱਕਣਾ ਸਭ ਤੋਂ ਜ਼ਰੂਰੀ ਹੁੰਦਾ ਹੈ। ਕੰਮ ਕਰ ਅਤੇ ਫਲ ਦੀ ਚਿੰਤਾ ਨਾ ਕਰ।" ਸਾਧੂ ਦੀਆਂ ਗੱਲਾਂ ਅਮਿਤ ਦੇ ਦਿਲ ਨੂੰ ਛੂਹ ਗਈਆਂ। ਉਸ ਨੇ ਮਹਿਸੂਸ ਕੀਤਾ ਕਿ ਉਹ ਆਪਣੀ ਕਿਸਮਤ ਨੂੰ ਕੋਸਣ ਅਤੇ ਵੱਡੇ ਮੌਕਿਆਂ ਦਾ ਇੰਤਜ਼ਾਰ ਕਰਨ ਵਿੱਚ ਸਮਾਂ ਬਰਬਾਦ ਕਰ ਰਿਹਾ ਸੀ। ਉਸ ਨੇ ਸਾਧੂ ਤੋਂ ਪੁੱਛਿਆ ਕਿ ਮੇਰੀ ਕਿਸਮਤ ਕਦੇ ਰੰਗ ਲਿਆਵੇਗੀ?
ਸਾਧੂ ਮੁਸਕਰਾਏ ਅਤੇ ਕਿਹਾ, ਬੇਟਾ, ਮਿਹਨਤ ਕਦੀ ਵੀ ਬੇਕਾਰ ਨਹੀਂ ਜਾਂਦੀ। ਜੋ ਮਿਹਨਤ ਕਰਦਾ ਹੈ, ਉਸ ਦੀ ਰਾਹ ਵਿੱਚ ਰੱਬ ਵੀ ਮਦਦ ਕਰਦਾ ਹੈ। ਪਰ ਤੈਨੂੰ ਆਪਣੇ ਛੋਟੇ ਕਦਮਾਂ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਜੋ ਅੱਜ ਛੋਟਾ ਦਿਖਾਈ ਦਿੰਦਾ ਹੈ, ਉਹ ਕੱਲ੍ਹ ਵੱਡਾ ਬਣਦਾ ਹੈ। ਅਮਿਤ ਨੇ ਸਾਧੂ ਦਾ ਧੰਨਵਾਦ ਕੀਤਾ ਅਤੇ ਕਿਹਾ, ਅੱਜ ਤੋਂ ਮੈਂ ਆਪਣੀ ਸੋਚ ਬਦਲਾਂਗਾ, ਤੁਸੀਂ ਮੇਰੀ ਅੱਖਾਂ ਖੋਲ੍ਹ ਦਿੱਤੀਆਂ। ਅਮਿਤ ਨੇ ਉਸੇ ਦਿਨ ਨੇੜਲੇ ਪਿੰਡ ਵਿੱਚ ਇੱਕ ਛੋਟੀ ਜਿਹੀ ਨੌਕਰੀ ਸਵੀਕਾਰ ਕੀਤੀ। ਭਾਵੇਂ ਤਨਖਾਹ ਘੱਟ ਸੀ, ਪਰ ਉਸ ਨੇ ਮਨ ਵਿੱਚ ਤੈਅ ਕਰ ਲਿੱਤਾ ਸੀ ਕਿ ਉਹ ਇਸ ਨੂੰ ਆਪਣੇ ਸੁਪਨਿਆਂ ਦਾ ਪਹਿਲਾ ਕਦਮ ਮੰਨੇਗਾ। ਦਿਨ ਬ ਦਿਨ ਉਹ ਆਪਣੇ ਕੰਮ ਵਿੱਚ ਇਮਾਨਦਾਰੀ ਅਤੇ ਮਿਹਨਤ ਦਿਖਾਉਂਦਾ ਗਿਆ। ਉਸ ਦੀ ਲਗਨ ਨੂੰ ਦੇਖ ਕੇ ਉਸ ਦੇ ਮਾਲਕ ਨੇ ਉਸ ਨੂੰ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ। ਕੁਝ ਸਾਲਾਂ ਵਿੱਚ ਉਸ ਨੇ ਆਪਣੀ ਸਥਿਤੀ ਨੂੰ ਵਧੀਆ ਬਣਾ ਲਿਆ। ਉਸ ਦੀ ਨੌਕਰੀ ਵਿੱਚ ਤਰੱਕੀ ਹੋਈ। ਹੌਲੀ-ਹੌਲੀ ਉਸ ਨੇ ਆਪਣੀ ਆਰਥਿਕ ਸਥਿਤੀ ਨੂੰ ਸੁਧਾਰਿਆ। ਅਮਿਤ ਨੇ ਆਪਣੀ ਭੈਣ ਪੂਜਾ ਦੀ ਸ਼ਾਦੀ ਧੂਮ-ਧਾਮ ਨਾਲ ਕੀਤੀ ਅਤੇ ਆਪਣੇ ਮਾਤਾ-ਪਿਤਾ ਲਈ ਇੱਕ ਸੁੰਦਰ ਘਰ ਬਣਾਇਆ। ਉਸ ਨੇ ਆਪਣੇ ਪਰਿਵਾਰ ਨੂੰ ਉਹ ਹਰ ਖੁਸ਼ੀ ਦਿੱਤੀ ਜਿਸ ਦਾ ਉਹਨਾਂ ਨੇ ਸੁਪਨਾ ਵੇਖਿਆ ਸੀ। ਅਮਿਤ ਦੀ ਕਹਾਣੀ ਇਹ ਸਿਖਾਉਂਦੀ ਹੈ ਕਿ ਸੁਪਨਿਆਂ ਨੂੰ ਸਾਕਾਰ ਕਰਨ ਲਈ ਧੀਰਜ ਨਾਲ ਕੰਮ ਕਰਨਾ ਜ਼ਰੂਰੀ ਹੈ। ਅਸਫਲਤਾ ਤੋਂ ਡਰਨ ਦੀ ਥਾਂ ਸਾਨੂੰ ਉਸ ਨੂੰ ਆਪਣਾ ਮਾਰਗਦਰਸ਼ਕ ਵਜੋਂ ਦੇਖਣਾ ਚਾਹੀਦਾ ਹੈ। ਜਿਵੇਂ ਸਾਧੂ ਨੇ ਕਿਹਾ ਸੀ, ਹਰ ਵੱਡਾ ਸੁਪਨਾ ਛੋਟੇ ਕਦਮਾਂ ਤੋਂ ਹੀ ਪੂਰਾ ਹੁੰਦਾ ਹੈ। ਮਿਹਨਤ ਅਤੇ ਧੀਰਜ ਨਾਲ ਸਭ ਕੁਝ ਸੰਭਵ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸੁਪਨੇ ਸਿਰਫ ਉਹਨਾਂ ਦੀ ਕਲਪਨਾ ਤੱਕ ਹੀ ਸੀਮਿਤ ਨਹੀਂ ਹਨ। ਅਸਫਲਤਾਵਾਂ ਸਾਡੀ ਜ਼ਿੰਦਗੀ ਦੀ ਕਸੌਟੀ ਹੁੰਦੀਆਂ ਹਨ, ਜੋ ਸਾਨੂੰ ਧੀਰਜ ਅਤੇ ਮਿਹਨਤ ਦਾ ਮਹੱਤਵ ਸਿਖਾਉਂਦੀਆਂ ਹਨ। ਛੋਟੇ ਕਦਮਾਂ ਤੋਂ ਸ਼ੁਰੂ ਕੀਤਾ ਗਿਆ ਸਫ਼ਰ ਹੀ ਵੱਡੀ ਮੰਜ਼ਿਲਾਂ ਤੱਕ ਪਹੁੰਚਾਉਂਦਾ ਹੈ। ਦੋਸਤੋ, ਇਹ ਕਹਾਣੀ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਅਸੀਂ ਆਪਣੀ ਹਾਲਤ ਤੋਂ ਹਾਰ ਨਾ ਮੰਨੀਏ ਅਤੇ ਆਪਣੀ ਮਿਹਨਤ ਅਤੇ ਸੱਚਾਈ ਨਾਲ ਅੱਗੇ ਵਧੀਏ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਪ੍ਰੇਰਨਾਦਾਇਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰੋ, ਤਾਂ ਜੋ ਇਹ ਸਿੱਖ ਅਤੇ ਪ੍ਰੇਰਨਾ ਉਹਨਾਂ ਤੱਕ ਪਹੁੰਚ ਸਕੇ। ਸਾਨੂੰ ਕਮੈਂਟ ਕਰਕੇ ਦੱਸੋ ਕਿ ਇਸ ਕਹਾਣੀ ਦਾ ਕਿਹੜਾ ਹਿੱਸਾ ਤੁਹਾਨੂੰ ਸਭ ਤੋਂ ਵੱਧ ਪਸੰਦ ਆਇਆ। ਦੋਸਤੋ, ਨਾਲ ਹੀ ਇਵੇਂ ਦੀ ਹੋਰ ਪ੍ਰੇਰਨਾਦਾਇਕ ਕਹਾਣੀਆਂ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ, ਤਾਂ ਜੋ ਤੁਹਾਨੂੰ ਸਾਡੇ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤੁਹਾਡਾ ਸਹਿਯੋਗ ਅਤੇ ਪਿਆਰ ਨਾਲ ਹੀ ਅਸੀਂ ਤੁਹਾਡੇ ਲਈ ਇਵੇਂ ਦੀ ਅਦਭੁਤ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।